ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੁਰਮੁਖ ਪਿਆਰੇ ਜਿੰਨੇ ਵੀ ਢੋਲਕੀ ਸਿੱਖ ਰਹੇ ਨੇ, ਸਾਰਿਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਹੁਣ ਤੱਕ ਆਪਾਂ ਚਕਾਈ ਕੀਤੀ ਸੀ, ਉਮੀਦ ਹੈ ਵੀ ਚਕਾਈ ਤੁਹਾਨੂੰ ਪੂਰੀ ਸਮਝ ਆ ਗਈ ਹੋਵੇਗੀ। ਅੱਜ ਆਪਾਂ ਚਕਾਈ ਤੋਂ ਅੱਗੇ ਚੱਲਣਾ ਵੀ ਉਹਦੇ ਨਾਲ ਪਹਿਲਾ ਹੱਥ ਆਪਾਂ ਕਿਵੇਂ ਜੋੜਨਾ, ਤੇ ਇਹਨੂੰ ਵੀ ਆਪਾਂ ਸਾਧ ਸੰਗਤ ਜੀ ਤਿੰਨ ਹਿੱਸਿਆਂ ਦੇ ਵਿੱਚ ਕਰਾਂਗੇ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ ਗਿਣਤੀ ਮੁਤਾਬਕ। ਠੀਕ ਹੈ ਜੀ। ਪਹਿਲੀ ਆਪਣੀ ਚਕਾਈ ਹੋਵੇਗੀ, ਦੂਸਰੀ ਕੱਲੀ ਸਿੰਗਲ ਜਿਹੜੀ ਉਂਗਲ ਮਾਰਨੀ ਆ ਉਹ ਹੋਵੇਗੀ, ਤੀਜੇ ਨੰਬਰ ਤੇ ਜਿਹੜਾ ਪਹਿਲਾ ਹੱਥ ਆ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਪਹਿਲੀਆਂ ਵੀਡੀਓ ਦੇ ਵਿੱਚ, ਤੀਜੇ ਨੰਬਰ ਤੇ ਉਹ ਹੋਵੇਗਾ। ਅੱਜ ਆਪਾਂ ਤਿੰਨਾਂ ਚੀਜ਼ਾਂ ਨੂੰ ਇਕੱਠੀਆਂ ਜੋੜ ਕੇ ਪਹਿਲਾ ਹੱਥ ਬਣਾਉਣਾ ਪੂਰਾ, ਜਿਵੇਂ ਆਪਾਂ ਸ਼ੁਰੂ ਕਰਦੇ ਹਾਂ ਢੋਲਕੀ, ਵੀ ਆਪਾਂ ਕਹਿ ਸਕੀਏ ਢੋਲਕੀ ਸ਼ੁਰੂ ਹੋ ਕੇ ਪਹਿਲਾ ਹੱਥ ਵੱਜ ਰਿਹਾ। ਔਰ ਇੱਕ ਤੁਹਾਨੂੰ ਨਾਲ ਹੀ ਬੇਨਤੀ ਹੈ ਵੀ ਢੋਲਕੀ ਦੀ ਆਵਾਜ਼ ਨੂੰ ਚੰਗੀ ਤਰ੍ਹਾਂ ਸਮਝਣ ਵਾਸਤੇ ਆਪਾਂ ਨੇ ਹੈੱਡਫੋਨਾਂ ਦੀ ਵਰਤੋਂ ਕਰਨੀ ਆ। ਦੇਖ ਤਾਂ ਆਪਾਂ ਹੈੱਡਫੋਨਾਂ ਤੋਂ ਬਿਨਾਂ ਵੀ ਸਕਦੇ ਹਾਂ, ਪਰ ਜਦੋਂ ਹੈੱਡਫੋਨ ਲਾ ਕੇ ਆਪਾਂ ਆਵਾਜ਼ ਸੁਣਾਂਗੇ ਉਦੋਂ ਫਿਰ ਢੋਲਕੀ ਦਾ ਜਿਹੜਾ ਧਾਮੇ ਵਾਲਾ ਪੁੜਾ, ਇਹਦੀ ਆਵਾਜ਼ ਤੁਹਾਨੂੰ ਚੰਗੀ ਤਰ੍ਹਾਂ ਸਮਝ ਪਵੇਗੀ, ਜਿਸ ਕਰਕੇ ਤੁਹਾਨੂੰ ਸਾਰੇ ਹੱਥਾਂ ਦੀ ਚੰਗੀ ਤਰ੍ਹਾਂ ਸਮਝ ਆ ਸਕੇਗੀ। ਇਸ ਕਰਕੇ ਤੁਹਾਨੂੰ ਸੁਜੈਸਟ ਕਰਦੇ ਹਾਂ ਵੀ ਤੁਸੀਂ ਹੈੱਡਫੋਨ ਲਾ ਕੇ ਹੀ ਜਿਹੜੀ ਇਹ ਵੀਡੀਓ ਆ ਢੋਲਕੀ ਦੀ, ਇਹਨੂੰ ਦੇਖੋ ਤਾਂ ਕਿ ਸਾਰੇ ਹੱਥ ਸਮਝ ਆ ਸਕਣ, ਆਵਾਜ਼ ਸਮਝ ਆ ਸਕੇ। ਪਹਿਲਾਂ ਮੈਂ ਤੁਹਾਨੂੰ ਬਿਨਾਂ ਦੱਸੇ, ਮਤਲਬ ਹੌਲੀ ਕਰੇ ਤੋਂ ਬਿਨਾਂ, ਜੇ ਜਿਹੜੀ ਚਾਲ ਆ ਇਹਦੀ ਉਸ ਦੇ ਮੁਤਾਬਕ ਇਹ ਹੱਥ ਵਜਾਊਂਗਾ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਹੌਲੀ ਕਰਕੇ ਇਹ ਸਾਰੇ ਹੱਥ ਸਮਝਾਏ ਜਾਣਗੇ। ਆਓ ਜੀ ਆਪਾਂ ਇਹਨਾਂ ਹੱਥਾਂ ਨੂੰ ਸ਼ੁਰੂ ਕਰਦੇ ਹਾਂ। ਦੇਖੋ ਇਹ ਚੀਜ਼ ਆ, ਹੁਣ ਮੈਂ ਤੁਹਾਨੂੰ ਹੌਲੀ ਕਰਕੇ, ਵੈਸੇ ਤਾਂ ਤੁਸੀਂ ਜਿਹੜੀ ਚਕਾਈ ਆ ਉਹ ਪਕਾਈ ਹੀ ਹੋਈ ਆ, ਪਰ ਆਪਾਂ ਦੇਖੋ ਪਹਿਲਾਂ ਚਕਾਈ ਕਰਨੀ ਆ, ਉਸ ਤੋਂ ਬਾਅਦ ਨਾਲ ਹੀ ਇੱਦਾਂ ਹੱਥ ਘੁਮਾ ਕੇ ਇੱਕ ਸਿੰਗਲ ਉਂਗਲੀ ਮਾਰ ਦੇਣੀ ਆ ਥੱਲੇ ਵਾਲੇ ਪਾਸੇ, ਠੀਕ ਹੈ, ਇਸ ਤਰ੍ਹਾਂ। ਫੇਰ ਜਿਹੜਾ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਡਬਲ ਕਰਕੇ ਪਹਿਲਾ ਹੱਥ ਸ਼ੁਰੂ ਕਰਨਾ, ਇਹ ਹੱਥ ਵਜਾਉਣਾ। ਇਸ ਤਰ੍ਹਾਂ ਚਕਾਈ ਦੇ ਨਾਲ ਪਹਿਲਾ ਹੱਥ ਜਿਹੜਾ ਹੈਗਾ ਜੋੜਨਾ, ਉਹਦੇ ਵਿਚਾਲੇ ਆਉਂਦੀ ਆ ਇੱਕ ਉਂਗਲ ਸਿੰਗਲ, ਇਹਦੇ ਨਾਲ ਆਪਾਂ ਚਕਾਈ ਨੂੰ ਤੇ ਪਹਿਲੇ ਹੱਥ ਨੂੰ ਦੋਨਾਂ ਨੂੰ ਜੋੜਾਂਗੇ, ਠੀਕ ਹੈ। ਫਿਰ ਆਪਾਂ ਕਹਾਂਗੇ ਵੀ ਢੋਲਕੀ ਤੇ ਪਹਿਲਾ ਹੱਥ ਵੱਜ ਰਿਹਾ ਚਕਾਈ ਤੋਂ। ਹੁਣ ਆਪਾਂ ਇਹਨੂੰ ਫੇਰ ਸਮਝੀਏ। ਤੁਸੀਂ ਇਹਦਾ ਟਾਈਮ ਨੋਟ ਕਰਨਾ, ਠੀਕ ਹੈ ਸਾਧ ਸੰਗਤ, ਵੀ ਕਿੰਨਾ ਕੁ ਟਾਈਮ ਕਿੱਥੇ ਖੜ੍ਹਨਾ ਜਾਂ ਉਸ ਤੋਂ ਬਾਅਦ ਕਿੰਨੇ ਕੁ ਟਾਈਮ ਦੇ ਨਾਲ ਆਪਾਂ ਪਹਿਲਾ ਹੱਥ ਸ਼ੁਰੂ ਕਰਨਾ, ਠੀਕ ਹੈ। ਮੈਂ ਚਾਲ ਦੇ ਮੁਤਾਬਕ ਵਜਾਉਣਾ, ਆਪਾਂ ਟਾਈਮ ਦੇ ਹਿਸਾਬ ਨਾਲ ਚੱਲਣਾ। ਤੁਸੀਂ ਕੋਸ਼ਿਸ਼ ਕਰਨੀ ਆ ਹੌਲੀ ਵਜਾਉਣ ਦੀ, ਠੀਕ ਹੈ। ਆਪਾਂ ਇੱਕ ਵਾਰੀ ਹੌਲੀ ਵਜਾਉਂਦੇ ਆ, ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਪ੍ਰੈਕਟਿਸ ਕਿਹੜੀ ਸਪੀਡ ਤੇ ਕਰਨੀ ਆ। ਇਸ ਸਪੀਡ ਤੇ ਤੁਸੀਂ ਪ੍ਰੈਕਟਿਸ ਕਰਨੀ ਆ। ਮੈਨੂੰ ਉਮੀਦ ਆ ਵੀ ਤੁਸੀਂ ਇਸ ਗੱਲ ਨੂੰ ਸਮਝ ਚੁੱਕੇ ਹੋਵੋਗੇ। ਪਹਿਲਾਂ ਚਕਾਈ ਕਰਨੀ ਆ, ਉਸ ਤੋਂ ਬਾਅਦ ਨਾਲ ਹੀ ਇਸ ਤਰ੍ਹਾਂ ਹੱਥ ਘੁਮਾ ਕੇ ਥੱਲੇ ਸਿੰਗਲ ਜਿਹੜੀ ਉਂਗਲ ਆ, ਪੋਟਾ ਆਪਾਂ ਇਸ ਤਰ੍ਹਾਂ ਮਾਰਨਾ। ਉਸ ਤੋਂ ਬਾਅਦ ਫਿਰ ਸਿੱਧਾ ਹੀ ਜਿਹੜਾ ਡਬਲ ਮਾਰ ਕੇ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਵੀਡੀਓ ਦੇ ਵਿੱਚ, ਉਹ ਜਿਹੜਾ ਹੱਥ ਹੈਗਾ ਉਹ ਸ਼ੁਰੂ ਕਰ ਲੈਣਾ। ਤੁਸੀਂ ਵਾਰ-ਵਾਰ ਰੁਕ ਕੇ ਕਰਨਾ, ਠੀਕ ਹੈ। ਮੈਂ ਤੁਹਾਨੂੰ ਐਗਜ਼ਾਮਪਲ ਤੌਰ ਤੇ ਦੱਸਦਾ ਵੀ ਕਿੱਦਾਂ ਤੁਸੀਂ ਪ੍ਰੈਕਟਿਸ ਕਰਨੀ ਆ। ਬਸ ਇਸ ਇੰਨਾ ਕੁ ਵਜਾ ਲੈਣਾ, ਉਸ ਤੋਂ ਬਾਅਦ ਫਿਰ ਚਕਾਈ ਤੋਂ ਸ਼ੁਰੂ ਕਰਨਾ। ਤੁਸੀਂ ਹਮੇਸ਼ਾ ਵਾਰ-ਵਾਰ ਇਸੇ ਤਰ੍ਹਾਂ ਹੀ ਕਰੀ ਜਾਣਾ, ਠੀਕ ਹੈ। ਚਕਾਈ ਕਰਨੀ ਆ, ਉਂਗਲੀ ਮਾਰਨੀ ਆ, ਪਹਿਲਾ ਹੱਥ ਸ਼ੁਰੂ ਕਰਨਾ, ਫਿਰ ਥੋੜ੍ਹਾ ਜਿਹਾ ਹੱਥ ਵਜਾ ਕੇ ਫਿਰ ਚਕਾਈ ਕਰਨੀ ਆ, ਫਿਰ ਉਂਗਲ ਨਾਲ ਜੋੜ ਕੇ ਪਹਿਲਾ ਹੱਥ ਵਜਾਉਣਾ। ਇਸੇ ਤਰ੍ਹਾਂ ਵਾਰ-ਵਾਰ ਕਰੀ ਜਾਣਾ, ਇਸ ਤਰ੍ਹਾਂ ਪ੍ਰੈਕਟਿਸ ਕਰਨੀ ਆ। ਨਾਲ ਚਕਾਈ ਵੀ ਪੱਕਦੀ ਰਹਿਣੀ ਆ, ਉਂਗਲ ਵੀ ਪੱਕਦੀ ਰਹਿਣੀ ਆ ਅਤੇ ਪਹਿਲਾ ਹੱਥ ਜਿਹੜਾ ਹੈਗਾ ਉਹ ਵੀ ਸਾਧ ਸੰਗਤ ਜੀ ਪੱਕਦਾ ਰਹਿਣਾ। ਜਿਹੜਾ ਇਸ ਤੋਂ ਅੱਗੇ ਹੱਥ ਰੋਕ ਕੇ ਤੋੜਾ ਮਾਰਨਾ, ਛੇ ਵਾਲਾ ਤੋੜਾ ਹੁੰਦਾ, ਤਿੰਨ ਵਾਲਾ ਤੋੜਾ ਹੁੰਦਾ। ਪਹਿਲਾਂ ਛੇ ਵਾਲਾ ਤੋੜਾ ਆਉਂਦਾ ਹੁੰਦਾ, ਉਸ ਤੋਂ ਬਾਅਦ ਤਿੰਨ ਵਾਲਾ ਆਉਂਦਾ ਹੁੰਦਾ। ਅਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਜਿਹੜਾ ਇਹਦਾ ਤੋੜਾ ਹੈਗਾ ਉਹਦੀ ਰੁਕਾਈ, ਤੋੜਾ ਨਹੀਂ ਕਰਨਾ ਆਪਾਂ, ਤੋੜਾ ਉਸ ਤੋਂ ਅਗਲੀ ਵੀਡੀਓ ਵਿੱਚ ਕਰਾਂਗੇ। ਸਿਰਫ ਤੋੜੇ ਦੀ ਰੁਕਾਈ ਕਰਨੀ ਆ ਵੀ ਹੱਥ ਨੂੰ ਕਿਸ ਤਰ੍ਹਾਂ ਰੋਕ ਕੇ ਤੋੜੇ 'ਤੇ ਪਹੁੰਚਣਾ, ਆਪਾਂ ਉਹ ਜਿਹੜੀ ਰੁਕਾਈ ਆ ਨਾ ਉਹ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਅਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਧਿਆਨ ਦੇ ਨਾਲ ਸਮਝਣਾ। ਜੇ ਕੋਈ ਗੱਲ ਨਾ ਸਮਝ ਆਉਂਦੀ ਹੋਵੇ ਤਾਂ ਸਾਡਾ ਨੰਬਰ ਦਿੱਤਾ ਹੋਇਆ, ਤਾਂ ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਹੋ, WhatsApp ਤੇ ਵੀ ਪੁੱਛ ਸਕਦੇ ਹੋ ਤੇ YouTube ਤੇ ਕਮੈਂਟ ਵੀ ਕਰ ਸਕਦੇ ਹੋ। ਕਈ ਗੁਰਮੁਖ ਪਿਆਰੇ ਸਾਧ ਸੰਗਤ ਜੀ ਕਹਿੰਦੇ ਆ ਵੀ ਇਹਦੀ ਸਪੀਡ ਹੌਲੀ ਕਰਕੇ ਸਾਨੂੰ ਵੱਖਰੇ ਤੌਰ ਤੇ ਦੱਸੋ, ਇੱਦਾਂ ਦੱਸੋ। ਇਹ ਸਪੀਡ ਸਾਧ ਸੰਗਤ ਜੀ YouTube ਤੇ ਵੀ ਹੌਲੀ ਹੋ ਜਾਂਦੀ ਆ ਤੇ ਨਾਲ ਜਿੱਥੇ ਉਹਦਾ ਸੈਟਿੰਗ ਹੁੰਦੀਆਂ ਨੇ ਉਹਦੇ ਵਿੱਚ ਸਪੀਡ ਐਡਜਸਟ ਦਿੱਤੀ ਹੁੰਦੀ ਹੈ, ਚਾਹੇ ਤੇਜ਼ ਕਰ ਲਓ ਚਾਹੇ ਉਹਨੂੰ ਹੌਲੀ ਕਰ ਲਓ। ਤੇ ਉਸ ਤਰ੍ਹਾਂ ਆਪਾਂ YouTube ਦੇ ਉੱਤੇ ਹੀ ਉਹਨੂੰ ਹੌਲੀ ਕਰਕੇ ਦੇਖ ਸਕਦੇ ਹਾਂ। ਤੇ ਇਸ ਤਰ੍ਹਾਂ ਅਸੀਂ ਵੱਖਰੇ ਵੱਖਰੇ ਜੇ ਕਿਸੇ ਨੂੰ ਇੱਦਾਂ ਭੇਜਾਂਗੇ ਸਾਨੂੰ ਫਿਰ ਕਾਫੀ ਔਖਿਆਈ ਆਉਂਦੀ ਆ, ਇਕੱਲੇ ਇਕੱਲੇ ਨੂੰ ਅਸੀਂ ਭੇਜ ਨਹੀਂ ਸਕਦੇ। ਇਸ ਕਰਕੇ ਬਾਕੀ ਤੁਸੀਂ ਜੋ ਮਰਜ਼ੀ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਪੂਰੀ ਮਦਦ ਕੀਤੀ ਜਾਵੇ। ਸੋ ਅੱਜ ਵਾਸਤੇ ਇਤਨਾ ਹੀ ਸਬਕ ਸੀ। ਗੁਰਫਤਿਹ। ਫਿਰ ਤੋਂ ਸਾਰੇ ਹਾਜ਼ਰੀ ਭਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।